ਅੰਮ੍ਰਿਤਸਰ ਦੇ ਇਲਾਕਾ ਬਟਾਲਾ ਰੋਡ ਦੇ ਨਜ਼ਦੀਕ BK ਢਾਬੇ ਦੇ ਮਾਲਿਕ ਬਾਲ ਕ੍ਰਿਸ਼ਨ ਸ਼ਰਮਾ ਜੀ ਦੇ ਵੱਲੋਂ ਆਜ਼ਾਦੀ ਦੇ ਅਠੱਤਰਵੇਂ ਸ਼ੁਭ ਦਿਹਾੜੇ ਤੇ ਝੰਡੇ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਤੇ ਭਾਰੀ ਗਿਣਤੀ ਵਿੱਚ ਮਹਿਮਾਨਾਂ ਨੇ ਹਾਜ਼ਰੀ ਭਰੀ ਅਤੇ ਸ਼੍ਰੀ ਬਾਲ ਕ੍ਰਿਸ਼ਨ ਸ਼ਰਮਾ ਜੀ ਨੇ ਆਜ਼ਾਦੀ ਦੇ ਦਿਹਾ- ਦਿਹਾੜੇ ਤੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਪਬਲਿਕ ਨੂੰ ਜਾਣੂ ਕਰਵਾਇਆ ਅਤੇ ਇਸ ਮੌਕੇ ਤੇ ਕਲਾਕਾਰਾਂ ਵੱਲੋਂ ਆਈਟਮਾਂ ਪੇਸ਼ ਕੀਤੀਆਂ ਗਈਆਂ ਅਤੇ ਮਹਿਮਾਨਾਂ ਵਾਸਤੇ ਰਿਫਰੈਸ਼ਮੈਂਟ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਆਟੋ ਦੇ ਫੜੋ, ਆਟੋ ਦੇ ਆਓ, ਫੜੋ।
ਦੇਸ਼ ਨੂੰ ਆਜ਼ਾਦ ਕਰਾਇਆ, ਸੋ ਅੱਜ ਆਜ਼ਾਦੀ ਦਿਵਸ ਹੈ। ਸੋ pilot one entertainment group, Balkishan Sharma ji, B K Dhaba, K P theatre welfare society ਦੇ ਜਿਹੜੇ ਕਲਾਕਾਰ ਆਏ ਨੇ, ਵਾਸੀਆਂ ਨੂੰ, ਪੂਰੀ ਦੁਨੀਆ ਵਿੱਚ ਜੋ ਹਿੰਦੁਸਤਾਨੀ ਨੇ, ਉਹਨਾਂ ਨੂੰ ਆਜ਼ਾਦੀ ਦੇ ਅਠੱਤਰਵੇਂ ਬਹੁਤ ਬਹੁਤ ਮੁਬਾਰਕਾਂ। ਸੋ ਧੰਨਵਾਦੀ ਹਾਂ ਬਾਲਕ੍ਰਿਸ਼ਨ ਸ਼ਰਮਾ ਜੀ ਤੋਂ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੈ। ਸੋ ਅਸੀਂ ਅੱਜ ਦੇ ਦਿਨ ਦੇਸ਼ ਪਿਆਰ ਦੇ ਗੀਤ ਗਾ ਕੇ ਸਾਡੇ ਜਿਹੜੇ ਦੇਸ਼ ਦੇ ਬਲੀਦਾਨੀ ਸਨ, ਜਿਨ੍ਹਾਂ ਨੇ ਕੁਰਬਾਨੀ ਦਿੱਤੀ, ਉਹਨਾਂ ਨੂੰ ਯਾਦ ਕਰਦੇ ਹੋਏ ਅਸੀਂ ਗੀਤਾਂ ਰਾਹੀਂ ਉਹਨਾਂ ਨੂੰ ਯਾਦ ਕਰਾਂਗੇ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਾਂਗੇ। ਸੋ ਮੈਂ ਬੇਨਤੀ ਕਰਦਾ ਸ਼ਰਮਾ ਜੀ ਨੂੰ, ਬਾਲਕ੍ਰਿਸ਼ਨ ਸ਼ਰਮਾ ਜੀ ਨੂੰ, ਕਿ ਉਹ ਆਪਣਾ ਸੰਬੋਧਨ ਦੇਣ।
ਅੱਜ ਦੇ ਸ਼ੁਭ ਦਿਹਾੜੇ ਤੇ ਜਿੰਨੇ ਵੀ ਆਏ ਹੋਏ, ਚਾਹੇ ਉਮਰ ਤੋਂ ਛੋਟੇ ਨੇ, ਵੱਡੇ ਨੇ, ਆਜ਼ਾਦੀ ਸਾਰਿਆਂ ਲਈ ਇੱਕੋ ਜਿਹੀ ਹੈ। ਸੋ ਸਾਡੇ ਵਿੱਚ ਉਹਨਾਂ ਸ਼ਹੀਦਾਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਨੂੰ ਸਾਡੇ ਲੋਕਾਂ ਨੂੰ ਭੁਲਾਉਣਾ ਨਹੀਂ ਚਾਹੀਦਾ ਤੇ ਉਹਨਾਂ ਦੇ ਰਾਹ ਦੇ ਵਿੱਚ ਚੱਲ ਕੇ। ਪਹਿਲੋਂ ਤਾਂ ਆਪਾਂ ਪੰਦਰਾਂ ਅਗਸਤ ਦੀ ਸਾਰੇ ਦੇਸ਼ਵਾਦੀਆਂ ਵਾਸੀਆਂ ਨੂੰ ਵਧਾਈ ਦਿੰਦੇ ਹਾਂ। ਮੈਂ ਬਾਲ ਕ੍ਰਿਸ਼ਨ ਸ਼ਰਮਾ, ਨਸ਼ਾ ਵਿਰੋਧੀ ਸੰਸਥਾ ਦਾ ਚੇਅਰਮੈਨ ਹੋਣ ਦੇ ਨਾਤੇ, ਨਾਲ ਦੇ ਨਾਲ ਐਥਲੀਟ ਐਂਡ ਐਥਲੈਟਿਕ the president, ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਕਿ ਜਿਹੜੇ ਭਗਤ ਸਿੰਘ ਜੀ ਔਰ ਚੰਦਰ ਸ਼ੇਖਰ ਜੀ ਆਜ਼ਾਦ ਔਰ ਜਿਨ੍ਹਾਂ ਨੇ ਸਾਡੇ ਵਾਸਤੇ, ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਅਸੀਂ ਨਾ ਭੁੱਲਦਿਆਂ ਹੋਇਆਂ ਨੌਜਵਾਨ ਪੀੜ੍ਹੀ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਇਹੋ ਹੀ ਸੁਨੇਹਾ ਦਿੰਦੇ ਹਾਂ, ਹਰ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਵਾਲਾ ਦਿਨ ਨਹੀਂ ਭੁੱਲਣਾ ਅਤੇ ਦੇਸ਼ ਦੇ ਝੰਡੇ ਨੂੰ ਵਿਸ਼ਵ ਵਿੱਚ ਫੈਲਾਉਣਾ ਹੈ, ਤਾਂ ਕਿ ਦੇਸ਼ ਵਾਸੀ ਗਰਵ ਦੇ ਨਾਲ ਇਹ ਕਹਿ ਸਕਣ ਕਿ ਭਾਰਤ ਭਾਰਤ ਸਭ ਸੇ ਉੱਚਾ ਦੇਸ਼, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਇਆਂ ਆਜ਼ਾਦੀ ਲਈ ਹੈ। ਔਰ ਮੈਂ ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ ਦੀ ਸ਼ੁਭ ਕਾਮਨਾਵਾਂ ਦਿੰਦਾ। ਸਾਡੇ ਵਿੱਚ ਸੰਤੋਖ ਸਿੰਘ ਜੀ, ਅਸਲੀਨ ਜੀ ਮਹਾਰਾਜ ਜੀ ਇਸ ਝੰਡੇ ਦੀ ਰਸਮ ਨੂੰ ਅਦਾ ਕਰਨ ਵਾਸਤੇ ਬਟਾਲਾ ਰੋਡ ਵਿੱਚ ਪਹੁੰਚੇ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਦਵਿੰਦਰ ਸ਼ਰਮਾ ਜੀ, ਜਿੰਨੇ ਵੀ ਸਾਡੇ ਮਿੱਤਰ ਦੋਸਤ ਆਏ ਨੇ, ਇਹਨਾਂ ਸਾਰਿਆਂ ਦਾ ਮੈਂ ਅੱਜ ਪੰਦਰਾਂ ਅਗਸਤ ਦੀ ਬਹੁਤ ਬਹੁਤ ਵਧਾਈ ਦਿੰਦਾ। ਇਸ ਦੇ ਨਾਲ ਨਾਲ ਦੇਸ਼ ਵਾਸੀਆਂ ਨੂੰ, ਉਹਨਾਂ ਯੁਵਾ ਪੀੜ੍ਹੀਆਂ ਨੂੰ ਜਿਨ੍ਹਾਂ ਦੇ ਕੰਧੇ ਦੇ ਵਿੱਚ ਸਾਡਾ ਦੇਸ਼ ਦਾ ਭਾਰ ਹੈ, ਆਉਣ ਵਾਲੇ ਯੁਗਾਂ ਯੁਗਾਂ ਦੇ ਵਿੱਚ ਉਹਨਾਂ ਨੇ ਦੇਸ਼ ਦੇ ਝੰਡੇ ਨੂੰ ਉੱਚਾ ਕਾਇਮ ਕਰਨਾ। ਸੋ ਉਹਨਾਂ ਦੇਸ਼ ਵਾਸੀਆਂ ਨੂੰ, ਉਹਨਾਂ ਯੁਵਾਵਾਂ ਨੂੰ ਮੈਂ ਇਹ ਸੰਦੇਸ਼ ਦਿੰਦਾ, ਨਸ਼ੇ ਦਾ ਪ੍ਰਯੋਗ ਨਾ ਕਰਨ ਅਤੇ ਦੇਸ਼ ਨੂੰ ਉੱਪਰ ਲੈ ਕੇ ਜਾਣਾ ਹੈ ਔਰ ਖੇਡਾਂ ਵੱਲ ਜ਼ਿਆਦਾ ਧਿਆਨ ਦੇਣਾ ਔਰ ਦੇਸ਼ ਨੂੰ ਉੱਚਾ ਉਠਾਉਣਾ ਹੈ। ਧੰਨਵਾਦ ਜੀ।
ਮੈਂ ਪੰਦਰਾਂ ਅਗਸਤ 'ਤੇ ਦੇਸ਼ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਹਾਂ। ਨਾਲ ਹੀ ਮੈਂ ਜ਼ਰੂਰ ਇਹ ਸੰਦੇਸ਼ ਜ਼ਰੂਰ ਦੇਵਾਂਗਾ ਕਿ ਪੰਦਰਾਂ ਅਗਸਤ ਵਿੱਚ ਜਿੱਦਾਂ ਬਾਲ ਕ੍ਰਿਸ਼ਨ ਜੀ ਮਨਾ ਰਹੇ ਨੇ, ਇਹਦੇ ਵਿੱਚ ਹਰ ਇੱਕ ਯੁਵਾ ਜਿਹੜਾ ਹੈਗਾ ਕਿ ਇੱਥੇ ਪਹੁੰਚਿਆ ਆ। ਬਾਲ ਕ੍ਰਿਸ਼ਨ ਜੀ ਦਾ ਬੜਾ ਯੋਗਦਾਨ ਆ, ਨਸ਼ਾ ਮੁਕਤ ਕਰਨਾ, ਗਰੀਬੀ ਦੂਰ ਕਰਨੀ, ਜਿੰਨਾ ਵੀ ਹੋ ਸਕਦਾ ਆ ਬਾਲ ਕ੍ਰਿਸ਼ਨ ਜੀ ਆਪਣੇ ਵੱਲੋਂ ਜ਼ੋਰ ਲਾ ਰਹੇ ਨੇ। ਇਹਨਾਂ ਨੇ ਕਾਫੀ ਹੀ ਨਸ਼ਾ ਮੁਕਤ ਕਰਵਾਇਆ ਆ। ਸਾਰਾ ਸੰਤ ਸਮਾਜ ਔਰ ਜਿੰਨੇ ਵੀ ਧਾਰਮਿਕ ਸੰਸਥਾ ਨੇ, ਸਾਰੀਆਂ ਇਸ ਨਸ਼ੇ ਮੁਕਤ ਨੂੰ ਲੱਗੀਆਂ ਹੋਈਆਂ ਨੇ। ਇਸ ਕਰਕੇ ਪੰਦਰਾਂ ਅਗਸਤ ਅੱਜ ਦੇ ਦਿਨ ਹਰ ਇੱਕ ਨੂੰ ਸੰਕਲਪ ਲੈਣਾ ਚਾਹੀਦਾ ਹੈ ਕਿ ਅਸੀਂ ਆਪਣਾ ਪੰਜਾਬ ਨਸ਼ਾ ਮੁਕਤ ਕਰਾਵਾਂਗੇ,
ਕਰੀ ਜੋ, ਕੋਈ ਨਹੀਂ, ਆਵਾਜ਼ ਨੇ ਇਹੋ ਚੁੱਕਣੀ।
ਨਸ਼ਾ ਮੁਕਤ ਕਰਾਵਾਂਗੇ। ਆਪਾਂ ਸਾਰੇ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇਕਜੁੱਟ ਹੋ ਕੇ ਨਸ਼ਾ ਮੁਕਤ ਵੱਲ ਚੱਲਣ, ਨਸ਼ਾ ਮੁਕਤ ਪੰਜਾਬ ਬਣਾਉਣ। ਫਿਰ ਵੀ ਮੈਂ ਪੰਦਰਾਂ ਅਗਸਤ ਦੀ ਸਾਰੇ ਦੇਸ਼ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਮੈਂ ਵਧਾਈ ਦਿੰਦਾ। ਨਾਲ ਹੀ ਮੈਂ ਯੁਵਾ ਪੀੜ੍ਹੀ ਨੂੰ ਬੇਨਤੀ ਕਰਦਾ ਹਾਂ, ਵੱਧ ਚੜ੍ਹ ਕੇ ਆਪਣਾ ਸਪੋਰਟਸ ਵੱਲ ਖਿਆਲ ਦੇਣ, ਆਪਣੀਆਂ ਗੇਮਾਂ ਵੱਲ ਖਿਆਲ ਦੇਣ ਕਿ ਆਪਾਂ ਆਪਣੇ ਪੰਜਾਬ ਦੇ ਵੇਖੋ ਜੀ, ਹੁਣ ਆਹ ਹਾਕੀ 'ਚ ਆਪਾਂ ਮੈਡਲ ਜਿੱਤ ਕੇ ਲਿਆਏ, ਆਪਣੇ ਅੰਮ੍ਰਿਤਸਰ ਦੇ ਮੁੰਡੇ ਮੈਡਲ ਜਿੱਤ ਕੇ ਲਿਆਏ ਨੇ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਆ।
ਬਾਕੀ ਪੰਜਾਬ ਦੇ ਜਿੰਨੇ ਅੰਮ੍ਰਿਤਸਰ ਦੇ ਯੁਵਾ ਹੈਗੇ ਆ, ਉਹਨਾਂ ਨੂੰ ਮੈਂ ਇਹੋ ਬੇਨਤੀ ਕਰਾਂ ਕਿ ਜਿਹਨਾਂ ਨੇ ਮੈਡਲ ਜਿੱਤਿਆ, ਉਹਨਾਂ ਤੋਂ ਪ੍ਰੇਰਨਾ ਲੈ ਕੇ ਗੇਮਾਂ ਵੱਲ ਹੋਣ, ਨਸ਼ਾ ਮੁਕਤ ਹੋਣ। ਮੈਂ ਤੇ ਇਹੋ ਹੀ ਬੇਨਤੀ ਕਰਾਂਗਾ ਸ਼ਹਿਰ ਵਾਸੀਆਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ। ਫਿਰ ਮੈਂ ਦੁਬਾਰਾ ਦੇਸ਼ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਲੱਖ ਲੱਖ ਵਧਾਈ ਦਿੰਦਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।